ਆਹ ਵੀਡੀਓ ਜ਼ਰੂਰ ਸੁਣਿਓ, ਵੀਡੀਓ ਸੁਣਨ ਵਾਲੀ ਆ।
ਮੋਟਾ ਲਿਖਿਆ ਹੁੰਦਾ ਵਾ, ਆਪਣਿਆਂ ਤੋਂ ਬਚੋ। ਸੱਤ ਬਗਾਨਾ ਤੁਹਾਡਾ ਨੁਕਸਾਨ ਕਰਨ ਲੱਗਿਆਂ 100 ਵਾਰੀ ਸੋਚੂਗਾ। ਤੁਹਾਡੀ ਪਿੱਠ 'ਚ ਜਦੋਂ ਛੁਰਾ ਮਾਰਨਾ, ਤੁਹਾਡੇ ਆਪਣੇ ਨੇ ਮਾਰਨਾ। ਸ਼੍ਰੀ ਲੰਕਾ ਅੱਜ ਵੀ ਰੋਂਦੀ ਆ। ਸ਼ਾਇਦ ਰਾਮ ਦੇ ਵਿੱਚ ਇੰਨੀ ਤਾਕਤ ਨਹੀਂ ਸੀ ਰਾਵਣ ਨੂੰ ਮਾਰ ਜਾਂਦਾ, ਜੇ ਘਰ ਦਾ ਭੇਤੀ ਲੰਕਾ ਨਾ ਢਾਉਂਦਾ, ਘਰ ਦਾ ਭੇਤੀ ਵਿਭੀਖਣ ਭੇਤ ਨਾ ਦਿੰਦਾ। ਤੇ ਆ ਮੁੰਡੇ ਬੈਟ ਬੱਲਾ ਖੇਡਦੇ ਨਾ ਕ੍ਰਿਕਟ, ਤੇ ਜਿਹਦੇ ਹੱਥ 'ਚ ਬੈਟ ਹੁੰਦਾ, ਉਹਨੂੰ ਇੱਕ ਖਿਡਾਰੀ ਉੱਥੇ ਦਿਸਦਾ ਵਾ, ਇੱਕ ਉੱਥੇ ਦਿਸਦਾ ਵਾ, ਇੱਕ ਉੱਥੇ ਦਿਸਦਾ। ਉਹਨੂੰ ਦੂਰ ਦੂਰ ਖਿਡਾਰੀਆਂ ਤੋਂ ਕੋਈ ਡਰ ਨਹੀਂ ਲੱਗਦਾ। ਸਭ ਤੋਂ ਜ਼ਿਆਦਾ ਡਰ ਲੱਗਦਾ ਲਾਗੇ ਖਲੋਤੇ ਵਿਕਟ ਕੀਪਰ ਦੇ ਕੋਲੋਂ, ਕਿਉਂਕਿ ਲਾਗੇ ਆ ਨਾ। ਆਊਟ ਜਦੋਂ ਕਰਨਾ, ਸਭ ਤੋਂ ਪਹਿਲਾਂ ਵਿਕਟ ਕੀਪਰ ਨੇ ਕਰਨਾ, ਜਿਹੜਾ ਬਹੁਤਾ ਨੇੜੇ ਆ। ਇਹ ਜ਼ਿੰਦਗੀ ਦਾ ਤਜਰਬਾ ਹੈ, ਜਿਹੜਾ ਤੁਹਾਡੇ ਬਹੁਤੇ ਨੇੜੇ ਆ, ਜਿੱਦਣ ਨੁਕਸਾਨ ਕਰੂਗਾ, ਸਭ ਤੋਂ ਨੇੜੇ ਵਾਲਾ ਹੀ ਕਰਕੇ ਜਾਊਗਾ।